ਇਹ ਵਸੀਅਤ ਸੀ ਇੱਕ ਬਾਬੇ ਦੀ।
ਜੀ।
ਇਹ ਵਿਚਾਰਾ ਤੁਰਨ ਤੋਂ ਹੈਗਾ ਠੀਕ ਨਹੀਂ।
ਜੀ।
ਇਹਨੂੰ ਗਲੇ ਦੇ ਵਿੱਚ ਪ੍ਰੋਬਲਮ ਹੈ ਕੈਂਸਰ ਦੀ। ਇਹਨਾਂ ਨੇ ਸਾਨੂੰ ਕੱਲ੍ਹ ਇੱਕ ਦਰਖਾਸਤ ਦਿੱਤੀ ਸੀ।
ਜੀ।
ਇਹ ਸਾਡੇ ਕੋਲ ਗਏ ਸੀ ਨੰਬਰਦਾਰ ਜਸਪਾਲ ਸਿੰਘ ਵੀ ਜਿਹੜਾ ਬਜ਼ੁਰਗ ਹੈ, ਚੱਲਣਾ ਨਹੀਂ ਆਖੇ ਆ ਸਕਦਾ। ਮੈਂ ਕਿਹਾ ਕੋਈ ਨਹੀਂ, ਘਰੇ ਆ ਕੇ ਕਰਾਂਗੇ।
ਸਰ, ਇਹ ਹੁੰਦਾ ਕਿ ਦਫ਼ਤਰ ਟਾਈਮ ਹੀ ਮੁਲਾਜ਼ਮ ਕੰਮ ਕਰਦੇ ਆ, ਤੁਸੀਂ ਦਫ਼ਤਰ ਟਾਈਮ ਤੋਂ ਬਾਅਦ ਵੀ ਆਏ ਹੋ, ਪਰੇਸ਼ਾਨੀ ਨਹੀਂ ਹੋਈ?
ਤੇ ਮੇਰੀ ਬਹੁਤ ਫਰਿਆਦ ਸੁਣੀ ਇਹਨਾਂ ਨੇ। ਮੇਰੇ ਛੋਟੇ ਛੋਟੇ ਪੋਤੇ ਸੀਗੇ ਤਿੰਨ। ਮੈਂ ਥੋੜ੍ਹੀ ਜਿਹੀ ਜਾਇਦਾਦ ਸੀ ਬਚਾਉਣ ਦੀ ਮਾਰੀ ਨੇ ਤਾਂ ਇਹ ਉਪਰਾਲਾ ਲੰਬਰਦਾਰ ਵਰਗਿਆਂ ਨੂੰ ਕਹਿ ਕੇ ਫਿਰ ਮੈਂ ਕਰਵਾਇਆ ਵਾ।
ਪਹਿਲਾਂ ਨਹੀਂ ਕਦੇ ਦੇਖਿਆ, ਗੇੜਾ ਤਾਂ ਅਫਸਰਾਂ ਦਾ ਲੱਗਦਾ ਰਹਿੰਦਾ, ਪਰ ਕਿਸੇ ਦੀਆਂ ਵਸੀਅਤਾਂ, ਰਜਿਸਟਰੀਆਂ ਜਾਂ ਜੋ ਲੋਕਾਂ ਦੇ ਕੋਈ ਜ਼ਮੀਨਾਂ ਰਿਲੇਟਡ ਕੰਮ ਆ, ਉਹਨਾਂ ਦਾ ਮੈਂ ਨਹੀਂ ਕਦੇ ਦੇਖਿਆ ਸੀਗਾ। ਅੱਜ ਪਹਿਲੀ ਵਾਰੀ ਹੋਇਆ ਵੀ ਆਪਦੇ ਦਫ਼ਤਰੀ ਸਮੇਂ ਤੋਂ ਬਾਅਦ ਵੀ ਸਮਾਂ ਸ਼ਾਮ ਦੇ 7 ਵੱਜ ਚੁੱਕੇ ਆ।
ਜੀ।
7 ਵਜੇ ਵੀ ਇਹ ਮੇਰੇ ਨਗਰ ਰੋੜੀਕਪੂਰਾ ਦੇ ਵਿੱਚ ਆਪਦੀਆਂ ਸੇਵਾਵਾਂ ਮਾਨਯੋਗ naibtehsildar ਸਾਹਿਬ jaito ਡਿਸਟ੍ਰਿਕਟ ਫਰੀਦਕੋਟ ਵਿਖੇ ਸੇਵਾਵਾਂ ਦੇ ਰਹੇ ਆ।
ਜੀ।
ਦੇਖੋ, ਧਨਾਢ ਲੋਕਾਂ ਦੇ ਕੰਮ ਤਾਂ ਫੋਨ ਤੇ ਵੀ ਹੋ ਜਾਂਦੇ ਆ, ਘਰ ਆ ਕੇ ਵੀ ਹੋ ਜਾਂਦੇ ਆ, ਦਫ਼ਤਰਾਂ 'ਚ ਵੀ ਹੋ ਜਾਂਦੇ ਆ। ਇਹ ਪਰਿਵਾਰ ਮੈਨੂੰ ਲੱਗਦਾ ਨਹੀਂ ਵੀ ਪਿੰਡ 'ਚੋਂ jaito ਮੰਡੀ ਜਾਣ ਦੀ ਗੁੰਜਾਇਸ਼ ਰੱਖਦਾ।
ਪਰਮਾਤਮਾ ਨੇ ਦੇਖੋ ਇਸ ਮੁਕਾਮ ਪਹੁੰਚਾਇਆ, ਜੇ ਕਲਮ ਦਿੱਤੀ ਤਾਂ ਸਾਨੂੰ ਸਹੀ ਤਰੀਕੇ ਨਾਲ ਉਹਦੀ ਵਰਤਣੀ ਚਾਹੀਦੀ।
ਜੀ।
ਤਾਂ ਹੀ ਵਰਤਣੀ।
ਘਰੇ ਆ ਕੇ ਕਰਨਾ ਜਾਂ ਗਰੀਬ ਬੰਦੇ ਸੀਗੇ, ਜੇ ਦਫ਼ਤਰ 'ਚ ਨਾ ਜਾਂਦੇ ਫਿਰ ਇਹ ਕੋਲ ਜਾਣ ਦੇ ਯੋਗ ਨਹੀਂ ਸੀਗੇ।
ਜੀ ਬਿਲਕੁਲ।
ਇਹਨਾਂ ਤੋਂ ਜਾਇਆ ਨਹੀਂ ਜਾਣਾ ਸੀਗਾ ਤੇ ਇਹਨਾਂ ਦਾ ਕੰਮ ਵਿੱਚ ਹੀ ਰਹਿ ਜਾਣਾ ਸੀਗਾ।
ਜੀ।
ਇਹ ਗਵਾਹ ਨੇ ਜੀ, ਮਾਤਾ ਨਾਲ ਹੋਣੀ ਹੈ। ਨਹੀਂ ਜੀ, ਨਹੀਂ, ਮਾਤਾ ਰਛਪਾਲ ਸਿੰਘ ਜੀ। ਗਵਾਹ ਵੀ ਰਛਪਾਲ ਜੀ ਖੁਦ ਨੇ।
ਸਮਾਂ ਇਸ ਸਮੇਂ ਤਕਰੀਬਨ ਸ਼ਾਮ 7 ਵਜੇ ਦਾ ਹੈ ਤੇ ਜਿਸ ਘਰ ਦੀਆਂ ਤਸਵੀਰਾਂ ਦਿਖਾ ਰਹੇ ਨੇ, ਇੱਥੇ ਇੱਕ ਸਰਕਾਰੀ ਕੰਮ ਹੋ ਰਿਹਾ ਹੈ। ਸਰਕਾਰੀ ਕੰਮ ਹੋ ਰਿਹਾ, ਵਸੀਅਤ ਨਾਮ ਲਿਖਾਈ ਜਾ ਰਹੀ ਆ। naibtehsildar RANJEET SINGH KHERA, ਤੁਸੀਂ ਦੇਖ ਸਕਦੇ ਹੋ ਕਿ ਦਫ਼ਤਰ ਦੇ ਟਾਈਮ ਤੋਂ ਬਾਅਦ ਵੀ ਅਜਿਹਾ ਕੰਮ ਕਰ ਰਹੇ ਨੇ ਜਿਹੜਾ ਸ਼ਲਾਘਾਯੋਗ ਕੰਮ ਹੈ। ਜਿੱਥੇ ਅਸੀਂ ਸਰਕਾਰ ਦੀਆਂ ਉਹ ਨਾਕਾਮੀਆਂ ਦਿਖਾਉਂਦੇ ਹਾਂ ਕਿ ਸਰਕਾਰ ਨੇ ਆਹ ਕੰਮ ਨਹੀਂ ਕੀਤਾ, ਉੱਥੇ ਸਾਡਾ ਇਹ ਵੀ ਫਰਜ਼ ਹੈ ਕਿ ਉਹ ਕੰਮ ਵੀ ਦਿਖਾ ਦਈਏ ਜਿੱਥੇ ਮੁਲਾਜ਼ਮ ਕੰਮ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਤਹਿਸੀਲਦਾਰ ਸਾਹਿਬ ਨਾਲ ਕਿ ਸਰ, ਇਹ ਕੀ ਸਾਰਾ ਤੁਸੀਂ ਜੋ ਸਿਸਟਮ ਤਾਮਜਾਮ ਲੈ ਕੇ ਇੱਥੇ ਪਹੁੰਚੇ ਹੋ, ਕਿ ਕੀ ਕੰਮ ਆਏ ਹੋ ਜੀ?
ਇਹ ਵਸੀਅਤ ਸੀ ਇੱਕ ਬਾਬੇ ਦੀ।
ਜੀ।
ਇਹ ਵਿਚਾਰਾ ਤੁਰਨ ਤੋਂ ਹੈਗਾ ਠੀਕ ਨਹੀਂ।
ਜੀ।
ਇਹਨੂੰ ਗਲੇ ਦੇ ਵਿੱਚ ਪ੍ਰੋਬਲਮ ਹੈ ਕੈਂਸਰ ਦੀ। ਇਹਨਾਂ ਨੇ ਸਾਨੂੰ ਕੱਲ੍ਹ ਇੱਕ ਦਰਖਾਸਤ ਦਿੱਤੀ ਸੀ।
ਜੀ।
ਇਹ ਸਾਡੇ ਕੋਲ ਗਏ ਸੀ ਨੰਬਰਦਾਰ ਜਸਪਾਲ ਸਿੰਘ ਵੀ ਜਿਹੜਾ ਬਜ਼ੁਰਗ ਹੈ, ਚੱਲਣਾ ਨਹੀਂ ਆਖੇ ਆ ਸਕਦਾ। ਮੈਂ ਕਿਹਾ ਕੋਈ ਨਹੀਂ, ਘਰੇ ਆ ਕੇ ਕਰਾਂਗੇ।
ਜੀ।
ਅਸੀਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਦੀ ਪਾਲਣਾ ਕਰ ਰਹੇ ਹਾਂ। ਸਾਡੇ ਸੀਐਮ ਸਾਹਿਬ ਵੀ ਕਹਿੰਦੇ ਆ।
ਜੀ।
ਤਾਂ ਬਾਕੀ ਸਾਡਾ ਫਰਜ਼ ਵੀ ਆ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਕੋਈ ਵੱਖਰਾ ਅਸੀਂ ਨਹੀਂ ਕਰ ਰਹੇ।
ਜੀ ਜੀ। ਨਹੀਂ, ਪਰ ਵੱਖਰਾ ਇਸ ਕਰਕੇ ਲੱਗ ਰਿਹਾ ਕਿਉਂਕਿ ਪਹਿਲਾਂ ਇਸ ਤਰ੍ਹਾਂ ਕੋਈ ਤਹਿਸੀਲਦਾਰ ਘਰ ਵਿੱਚ ਆ ਕੇ ਕੰਮ ਕਰਦਾ ਨਹੀਂ ਵੇਖਿਆ ਗਾ। ਅਕਸਰ ਲੋਕਾਂ ਤੋਂ ਇਹ ਸੁਣਦਾ ਕਿ ਸਾਨੂੰ ਤਾਂ ਤਹਿਸੀਲ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ। ਇਹ ਵੱਖਰਾ ਸਾਨੂੰ ਤਾਂ ਲੱਗ ਰਿਹਾ ਕਿ ਤੁਸੀਂ ਪਹਿਲੀ ਵਾਰ ਸਾਨੂੰ ਨਜ਼ਰ ਆਏ ਹੋ।
ਚਲੋ, ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ, ਮੈਂ ਤਾਂ ਆਪਣਾ ਫਰਜ਼ ਨਿਭਾ ਰਿਹਾ ਨਾ।
ਜੀ।
ਹਾਂ।
ਸਰ, ਇਹ ਜਿੱਦਾਂ ਅਕਸਰ ਹੀ ਕਹਿੰਦੇ ਆ ਕਿ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਜੇ ਹਰ ਤਹਿਸੀਲਦਾਰ ਤੁਹਾਡੇ ਵਾਂਗ ਕੰਮ ਕਰੇ, ਲੱਗਦਾ ਲੋਕਾਂ ਦੇ ਕੰਮ ਬਹੁਤ ਸੌਖੇ ਹੋ ਜਾਣਗੇ?
ਬਿਲਕੁਲ।
ਚਲੋ ਪਰਮਾਤਮਾ ਨੇ ਦੇਖੋ ਇਸ ਮੁਕਾਮ ਪਹੁੰਚਾਇਆ, ਜੇ ਕਲਮ ਦਿੱਤੀ ਤਾਂ ਸਾਨੂੰ ਸਹੀ ਤਰੀਕੇ ਨਾਲ ਉਹਦੀ ਵਰਤਣੀ ਚਾਹੀਦੀ।
ਜੀ।
ਅਸੀਂ ਵਰਤ ਰਹੇ ਹਾਂ।
ਅਕਸਰ ਇਹ ਹੁੰਦਾ ਕਿ ਦਫ਼ਤਰ ਟਾਈਮ ਹੀ ਮੁਲਾਜ਼ਮ ਕੰਮ ਕਰਦੇ ਆ, ਤੁਸੀਂ ਦਫ਼ਤਰ ਟਾਈਮ ਤੋਂ ਬਾਅਦ ਵੀ ਆਏ ਹੋ, ਪਰੇਸ਼ਾਨੀ ਨਹੀਂ ਹੋਈ?
ਨਹੀਂ, ਕੋਈ ਪਰੇਸ਼ਾਨੀ ਨਹੀਂ। ਉੱਥੇ ਵੀ ਅਸਲ ਜ਼ਿਆਦਾ ਪਬਲਿਕ ਨੂੰ ਤੋਰਨਾ ਸੀ, ਉਹਨੂੰ ਤੋਰ ਕੇ ਫਿਰ ਇੱਥੇ ਆਏ।
ਜੀ, ਇਸ ਕਰਕੇ ਲੇਟ ਹੋ ਗਏ।
ਹਾਂ, ਲੇਟ।
ਜੀ, ਨੰਬਰਦਾਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਦੇ ਕਦਮ ਨਾਲ ਇਹ ਕੰਮ ਹੋਇਆ। ਨੰਬਰਦਾਰ ਸਾਹਿਬ, ਕਿਵੇਂ ਦੇਖਦੇ ਹੋ ਕਿ ਪਿੰਡ ਵਿੱਚ ਜੋ ਇਹ ਕੰਮ ਹੋਇਆ, ਇਹ ਬਜ਼ੁਰਗ ਬਿਮਾਰ ਆ, ਇਹ ਜਿਹੜਾ ਤਹਿਸੀਲਦਾਰ ਸਾਹਿਬ ਨੇ ਕੰਮ ਕੀਤਾ, ਤੁਸੀਂ ਕਿਵੇਂ ਕਹੋਗੇ?
ਇਹ ਬਹੁਤ ਸ਼ਲਾਘਾਯੋਗ ਕਦਮ ਹੈ ਜੀ। ਪਰਿਵਾਰ ਦਫ਼ਤਰ ਜਾਣ ਦੇ ਲਈ ਅਸਮਰਥ ਸੀਗਾ, ਜਾ ਨਹੀਂ ਸਕਦਾ ਸੀਗਾ ਤੇ ਇਹ ਪੇਸ਼ੈਂਟ ਸੀਗੇ ਜਿਨ੍ਹਾਂ ਦੀ ਅੱਜ ਮਾਨਯੋਗ naibtehsildar ਸਾਹਿਬ RANJEET SINGH KHERA ਜੀ ਵੱਲੋਂ ਵਸੀਅਤ ਕੀਤੀ ਗਈ ਇਹਨਾਂ ਦੀ ਧਰਮ ਪਤਨੀ ਦੇ ਨਾਮ ਤੇ।
ਜੀ, ਅਕਸਰ ਤੁਸੀਂ ਪਹਿਲਾਂ ਕਦੇ ਦੇਖਿਆ ਸੀ ਇਸ ਤਰ੍ਹਾਂ ਪਿੰਡ ਵਿੱਚ ਕੰਮ ਹੁੰਦਾ?
ਨਹੀਂ ਜੀ, ਪਹਿਲਾਂ ਨਹੀਂ ਕਦੇ ਦੇਖਿਆ। ਗੇੜਾ ਤਾਂ ਅਫਸਰਾਂ ਦਾ ਲੱਗਦਾ ਰਹਿੰਦਾ, ਪਰ ਕਿਸੇ ਦੀਆਂ ਵਸੀਅਤਾਂ, ਰਜਿਸਟਰੀਆਂ ਜਾਂ ਜੋ ਲੋਕਾਂ ਦੇ ਕੋਈ ਜ਼ਮੀਨਾਂ ਰਿਲੇਟਡ ਕੰਮ ਆ, ਉਹਨਾਂ ਦਾ ਮੈਂ ਨਹੀਂ ਕਦੇ ਦੇਖਿਆ ਸੀਗਾ। ਅੱਜ ਪਹਿਲੀ ਵਾਰੀ ਹੋਇਆ ਵੀ ਆਪਦੇ ਦਫ਼ਤਰੀ ਸਮੇਂ ਤੋਂ ਬਾਅਦ ਵੀ ਸਮਾਂ ਸ਼ਾਮ ਦੇ 7 ਵੱਜ ਚੁੱਕੇ ਆ, 7 ਵਜੇ ਵੀ ਇਹ ਮੇਰੇ ਨਗਰ ਰੋੜੀਕਪੂਰਾ ਦੇ ਵਿੱਚ ਆਪਦੀਆਂ ਸੇਵਾਵਾਂ ਮਾਨਯੋਗ naibtehsildar ਸਾਹਿਬ jaito ਡਿਸਟ੍ਰਿਕਟ ਫਰੀਦਕੋਟ ਵਿਖੇ ਸੇਵਾਵਾਂ ਦੇ ਰਹੇ ਆ।
ਜੀ, ਇਹ ਪਰਿਵਾਰ ਦੀ ਕੰਡੀਸ਼ਨ ਕੀ ਹੈ ਬਾਈ, ਕੀ ਜਾ ਨਹੀਂ ਸਕਦਾ ਸੀ ਦਫ਼ਤਰ ਜਾਂ ਕਿਵੇਂ ਆ?
ਕੰਡੀਸ਼ਨ ਪਰਿਵਾਰ ਦੀ ਠੀਕ ਹੈ ਜੀ। ਇਹ ਪੇਸ਼ੈਂਟ ਸੀਗੇ ਜੀ, ਪੇਸ਼ੈਂਟ ਦੀ ਸਥਿਤੀ ਇਹਨਾਂ ਦੀ ਡਾਊਨ ਸੀ, ਦਫ਼ਤਰ ਨਹੀਂ ਜਾ ਸਕਦੇ ਸੀਗੇ ਜੀ। ਬਸ ਇਹ ਮੇਨ ਸਮੱਸਿਆ ਸੀਗੀ ਜੀ।
ਜੀ, ਆਜੋ ਉਧਰ ਪਿੰਡ ਦੇ ਲੋਕ ਵੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦੂਜੇ ਪਾਸੇ ਸਰਪੰਚ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਕਿ ਤਹਿਸੀਲਦਾਰ?
ਬਹੁਤ ਸ਼ਲਾਘਾਯੋਗ ਕਦਮ ਹੈ ਜੀ ਇਹ, ਬਹੁਤ ਮਤਲਬ ਇਸ ਤਰ੍ਹਾਂ ਕਿਹੜਾ ਘਰੇ ਆ ਕੇ ਕਰਨਾ ਜਾਂ ਗਰੀਬ ਬੰਦੇ ਸੀਗੇ, ਜੇ ਦਫ਼ਤਰ 'ਚ ਨਾ ਜਾਂਦੇ ਫਿਰ ਇਹ ਕਿਉਂ ਜਾਣ ਦੇ ਯੋਗ ਨਹੀਂ ਸੀਗੇ।
ਜੀ ਬਿਲਕੁਲ।
ਇਹਨਾਂ ਤੋਂ ਜਾਇਆ ਨਹੀਂ ਜਾਣਾ ਸੀਗਾ ਤੇ ਇਹਨਾਂ ਦਾ ਕੰਮ ਵਿੱਚ ਹੀ ਰਹਿ ਜਾਣਾ ਸੀਗਾ।
ਜੀ, ਕਈ ਲੋਕ ਕਹਿੰਦੇ ਕਿ ਸਾਡੇ ਤਾਂ ਦਫ਼ਤਰ ਜਾ ਕੇ ਕੰਮ ਨਹੀਂ ਹੁੰਦੇ, ਪਰ ਇੱਥੇ ਦੂਜੇ ਪਾਸੇ ਇਹ ਵੀ ਦੇਖ ਜੀ।
ਘਰੇ ਆ ਕੇ ਹੋਈ ਜਾਂਦੇ ਆ ਜੀ ਇੱਥੇ। ਹਾਂਜੀ, ਬਹੁਤ ਬਹੁਤ ਸ਼ਲਾਘਾਯੋਗ ਹੈ, ਬਹੁਤ ਸ਼ਲਾਘਾਯੋਗ ਹੈ।
ਕੀ ਕਹੋਗੇ, ਸ਼ਲਾਘਾਯੋਗ ਕੰਮ ਹੈ? ਜੀ ਜੀ।
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਜੀ, ਆਜੋ ਬਾਈ ਜੀ, ਪਿੰਡ ਵਾਸੀ ਹੋਰ ਵੀ ਨੇ। ਬਾਈ, ਕਿਵੇਂ ਵੇਖਦੇ ਹੋ, ਪਹਿਲਾਂ ਕਦੇ ਅਜਿਹਾ ਕੰਮ ਦੇਖਿਆ ਸੀ?
ਨਹੀਂ ਜੀ, ਜੇ ਇਸ ਚੀਜ਼ ਨੂੰ ਪਹਿਲਾਂ ਜਾਂ ਦੂਜੇ ਦੇ ਨਜ਼ਰ ਨਾਲ ਦੇਖਦੇ ਹਾਂ ਤਾਂ ਇਹ ਪਹਿਲੀ ਵਾਰੀ ਹੋ ਰਿਹਾ ਤੇ ਪਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਮਾਨ ਸਰਕਾਰ ਦਾ, ਜਿਨ੍ਹਾਂ ਨੇ ਜਿਹੜੇ ਲੋੜਵੰਦ ਪਰਿਵਾਰ ਆ, ਜਿਹੜੇ ਨਹੀਂ ਪਹੁੰਚ ਕਰ ਸਕਦੇ ਦਫ਼ਤਰਾਂ ਤੱਕ, ਉਹਨਾਂ ਦੀ ਘਰੇ ਵੀ ਆਵਾਜ਼ ਸੁਣਦੇ ਆ।
ਜੀ।
ਤੇ ਅਫਸਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪਰਿਵਾਰ ਦੀ ਲੋੜ ਨੂੰ ਸਮਝਦੇ ਹੋਏ ਆਪਦਾ ਸਮਾਂ ਦਿੱਤਾ।
ਜੀ।
ਤੇ ਬਹੁਤ ਧੰਨਵਾਦ ਆ, ਬਹੁਤ ਚੰਗਾ ਕਦਮ ਹੈ ਜੀ ਸਰਕਾਰ ਦਾ, ਬਹੁਤ ਵਧੀਆ ਉਪਰਾਲਾ ਹੈ ਇਹ। ਪਹਿਲਾਂ ਚਲੋ ਸਾਰੀਆਂ ਸਰਕਾਰਾਂ ਕੋਸ਼ਿਸ਼ ਕਰਦੀਆਂ, ਪਰ ਇਹਨਾਂ ਦਾ ਬਹੁਤ ਸੋਹਣਾ ਉਪਰਾਲਾ ਮਾਨ ਸਰਕਾਰ ਦਾ। ਹਾਂਜੀ ਹਾਂ।
ਜੀ ਬਿਲਕੁਲ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਜਿਹੜਾ ਤਹਿਸੀਲਦਾਰ ਸਾਹਿਬ ਆ ਆਪਣਾ ਤਾਮਾ ਜਾਮਾ ਲੈ ਕੇ ਇਹ ਘਰ 'ਚ ਪਹੁੰਚੇ ਨੇ?
ਬਾਈ ਜਿਵੇਂ ਨਾ ਹਰੇਕ ਸਰਕਾਰੀ ਕਹਿ ਦਿੰਦੀ ਆ ਕਿ ਘਰ ਘਰ ਅਸੀਂ ਕੰਮ ਕਰਾਂਗੇ, ਘਰ ਘਰ ਐਂ ਕਰਾਂਗੇ, ਤੇ ਪਰ ਪਹਿਲੀ ਵਾਰੀ ਵੇਖਿਆ ਜੀ, ਜਿਸ ਤਰ੍ਹਾਂ ਕਿ naibtehsildar ਸਾਹਿਬ ਸਾਡੇ ਬੈਠੇ ਸਰਦਾਰ RANJEET Singh ji Khaira ਸਾਹਿਬ, ਵੀ ਇਹੋ ਜਿਹੇ ਅਫਸਰ ਕੁਛ ਹੀ ਦੇਖੇ ਜੀ ਮੈਂ ਤਾਂ ਆਪਦੀ ਜ਼ਿੰਦਗੀ 'ਚ, ਵੀ ਜਿਹੜੇ ਇਸ ਤਰ੍ਹਾਂ ਇੱਕ ਲੋੜਵੰਦ ਪਰਿਵਾਰ ਦਾ ਜੀ। ਦੇਖੋ, ਧਨਾਢ ਲੋਕਾਂ ਦੇ ਕੰਮ ਤਾਂ ਫੋਨ ਤੇ ਵੀ ਹੋ ਜਾਂਦੇ ਆ, ਘਰ ਆ ਕੇ ਵੀ ਹੋ ਜਾਂਦੇ ਆ, ਦਫ਼ਤਰਾਂ 'ਚ ਵੀ ਹੋ ਜਾਂਦੇ ਆ। ਇਹ ਪਰਿਵਾਰ ਮੈਨੂੰ ਲੱਗਦਾ ਨਹੀਂ ਵੀ ਪਿੰਡ 'ਚੋਂ jaito ਮੰਡੀ ਜਾਣ ਦੀ ਗੁੰਜਾਇਸ਼ ਰੱਖਦਾ।
ਜੀ ਬਿਲਕੁਲ।
ਘਰ ਦੇ ਬਨੇਰਿਆਂ ਤੱਕ ਦੇਖ ਲਓ ਤੁਸੀਂ ਢਹੇ ਹੋਏ ਆ, ਕੋਈ ਘਰ ਦਾ ਮੁਖੀ ਮੰਜੇ ਤੇ ਪਿਆ, ਕੋਈ ਕੈਂਸਰ ਦੀ ਬਿਮਾਰੀ ਨਾਲ ਪੀੜਤ ਆ। ਤਾਂ ਜੀ ਇਹ ਜਿਹੇ ਤਹਿਸੀਲਦਾਰ ਸਾਹਿਬ ਵਰਗੇ ਅਫਸਰ ਹੀ ਆ ਜਿਹੜੇ ਕਿ ਸਰਕਾਰ ਦੀਆਂ ਕਹੀਆਂ ਨੂੰ ਫੁੱਲ ਚੜਾ ਰਹੇ ਆ। ਜੋ ਸਰਕਾਰ ਨੇ ਗੱਲ ਕਹੀ ਹੈ ਨਾ ਵੀ ਘਰ ਘਰ ਕੰਮ ਆ, ਤੇ ਇਹੋ ਜਿਹੇ ਅਫਸਰ ਹੀ ਆ ਜੀ ਕੁਛ।
ਅਫਸਰ।
ਕੁਝ ਕੁ ਅਫਸਰਾਂ, ਲੇਕਿਨ ਉਹ ਵੀ ਅਫਸਰ ਨੇ ਜਿਹੜੇ ਦਫ਼ਤਰ 'ਚ ਬੈਠੇ ਵੀ ਮੋਬਾਈਲ ਤੇ ਗੇਮਾਂ ਖੇਡ ਕੇ ਮੁੜ ਜਾਂਦੇ ਨੇ।
ਮੈਂ ਕਹਿੰਦਾ ਜੀ, ਤੁਸੀਂ ਇਹ ਮੰਨੋ ਵੀ ਗੇਮਾਂ ਤਾਂ ਦੂਰ ਆ ਜੀ, ਉਹ ਤਾਂ ਬਸ ਇੱਕ ਬਹਾਨਾ ਭਾਲਦੇ ਆ ਵੀ ਸੂਰਜ ਵੱਲ ਦੇਖ ਰਹੇ ਹੁੰਦੇ ਤੇ ਘੜੀ ਵੱਲ ਦੇਖ ਰਹੇ ਹੁੰਦੇ ਆ ਵੀ 5 ਵਜੇ ਅਸੀਂ ਜਾਈਏ। ਤੇ ਮੇਰੇ ਹਿਸਾਬ ਨਾਲ ਲਗਭਗ 7 ਵਜੇ ਤੋਂ ਉੱਪਰ ਦਾ ਟਾਈਮ ਹੋ ਚੁੱਕਿਆ ਜੀ, ਤੇ ਆਪਣੇ ਕੀਮਤੀ ਜਾਣੀ ਕਿ 2 ਘੰਟੇ ਓਵਰ ਟਾਈਮ ਦੇ ਵਿੱਚ ਕੰਮ ਕਰ ਰਹੇ ਤਹਿਸੀਲਦਾਰ ਸਾਹਿਬ ਆ ਕੇ। ਪਰ ਇੱਕ ਗੱਲ ਹੋਰ ਹੈ ਜੀ, ਇਹਨਾਂ ਦੇ ਨਾਲ ਨਾਲ ਨਾ ਕਿ ਇਸ ਪਿੰਡ ਦੇ ਲੰਬੜਦਾਰ ਜਸਪਾਲ ਸਿੰਘ ਲੰਬੜਦਾਰ ਆ, ਰੋੜੀਕਪੂਰਾ ਪਿੰਡ ਦੇ। ਮੈਂ ਨੌਜਵਾਨ ਲੰਬੜਦਾਰ ਆ ਜੀ ਉਹ। ਮੈਂ ਇਹ ਗੱਲ ਵੀ ਕਹੂੰਗਾ ਵੀ ਸਾਰੇ ਪਿੰਡਾਂ ਦੇ ਲੋਕਾਂ ਨੂੰ ਨਾ, ਜਿਹੜੇ ਸਾਡੇ ਜਿਵੇਂ ਕਿ ਲੰਬੜਦਾਰ, ਮੈਂਬਰ, ਸਰਪੰਚ ਪਿੰਡਾਂ 'ਚ ਹੁੰਦੇ ਆ, ਜਸਪਾਲ ਸਿੰਘ ਵਾਂਗੂ ਜ਼ਿੰਮੇਵਾਰੀ ਲੈਣੀ ਚਾਹੀਦੀ। ਜਸਪਾਲ ਸਿੰਘ ਨੇ ਇਹ ਕੰਮ ਮੂਹਰੇ ਲੱਗ ਕੇ ਇਹ ਗਰੀਬ ਲੋੜਵੰਦ ਪਰਿਵਾਰ ਦਾ ਕੰਮ ਤਹਿਸੀਲਦਾਰ ਸਾਹਿਬ ਨੂੰ ਕਹਿ ਕੇ ਆਪ ਕਰਵਾਇਆ। ਅਸੀਂ ਬਹੁਤ ਬਹੁਤ ਧੰਨਵਾਦ ਆ ਜੀ ਕਰਦੇ ਹਾਂ ਤਹਿਸੀਲਦਾਰ ਸਾਹਿਬ ਦਾ ਤੇ ਲੰਬੜਦਾਰ ਸਾਹਿਬ ਦਾ ਵੀ, ਜਿਨ੍ਹਾਂ ਦੀ ਬਦੌਲਤ ਤੇ ਗਰੀਬ ਪਰਿਵਾਰ ਦਾ ਜਿਹੜਾ ਕੰਮ ਸੀ ਹੋਇਆ।
ਬਿਲਕੁਲ ਜੀ, ਧੰਨਵਾਦ ਜੀ। ਕਿਵੇਂ ਦੇਖਦੇ ਹੋ ਜਿਹੜਾ ਤੁਹਾਡਾ ਕੰਮ ਹੋਇਆ, ਜਿਹੜਾ ਇਹ ਦਫ਼ਤਰ ਜਾ ਕੇ ਕੰਮ ਕਰਾਉਣ ਵਾਲਾ ਸੀ, ਤਹਿਸੀਲਦਾਰ ਸਾਹਿਬ ਆਪ ਘਰੇ ਆ ਕੇ ਕਰਕੇ ਗਏ ਨੇ?
ਬਹੁਤ ਵਧੀਆ ਹੋਇਆ ਪਤਾ, ਗਰੀਬ ਮੇਰੀ ਬਹੁਤ ਫਰਿਆਦ ਸੁਣੀ ਇਹਨਾਂ ਨੇ। ਮੇਰੇ ਛੋਟੇ ਛੋਟੇ ਪੋਤੇ ਸੀਗੇ ਤਿੰਨ। ਮੈਂ ਥੋੜੀ ਜਿਹੀ ਜਾਇਦਾਦ ਸੀ ਬਚਾਉਣ ਦੀ ਮਾਰੀ ਨੇ ਤਾਂ ਇਹ ਉਪਰਾਲਾ ਲੰਬਰਦਾਰ ਵਰਗਿਆਂ ਨੂੰ ਕਹਿ ਕੇ ਫਿਰ ਮੈਂ ਕਰਵਾਇਆ ਗਾ। ਹਾਂ, ਉਹਨਾਂ ਨੇ ਮੇਰੀ ਬਹੁਤ ਗਾਹਾਂ ਬਹੁਤ ਅਫਸਰਾਂ ਨੇ ਵੀ ਸੁਣੀ ਹੈ, ਤਾਂ ਬਹੁਤ ਵਧੀਆ ਕੰਮ ਹੋਇਆ ਪੁੱਤ।
ਜੀ।
ਹਾਂ।
ਤੁਹਾਨੂੰ ਖੁਸ਼ੀ ਹੋਈ ਕਿ ਸਾਡਾ ਕੰਮ ਘਰ ਵਿੱਚ ਹੋ ਗਿਆ?
ਹਾਂ, ਬਹੁਤ ਖੁਸ਼ੀ ਹੋਈ ਹੈ ਪੁੱਤ, ਖੁਸ਼ੀ ਤਾਂ ਫਿਰ ਹੋਣੀ ਹੈ ਹੁਣ। ਗਰੀਬ ਬੰਦੇ ਦਾ ਕੋਈ ਕੰਮ ਹੋਊਗਾ ਤਾਂ ਫਿਰ ਉਹਨੂੰ ਖੁਸ਼ੀ ਤਾਂ ਹੋਣੀ ਹੋਣੀ ਹੈ।
ਬਾਪੂ ਬੋਲ ਸਕਦੇ ਥੋੜਾ ਬਹੁਤਾ ਕਿ ਨਹੀਂ?
ਬੋਲ ਸਕਦੇ ਪੁੱਤ, ਜਮਾ ਵੀ ਨਹੀਂ ਬੋਲ ਸਕਦੇ ਪੁੱਤ।
ਜਮਾ ਵੀ ਨਹੀਂ ਬੋਲਦੇ?
ਨਾ ਨਾ, ਜਮਾ ਨਹੀਂ ਬੋਲ ਸਕਦੇ ਪੁੱਤ, ਕੱਲੇ ਪਾਣੀ ਤੇ ਹੈ।
ਕਿੰਨੇ ਟਾਈਮ ਤੋਂ ਏਦਾਂ ਮੰਜੇ ਤੇ ਨੇ?
ਡੇਢ ਮਹੀਨਾ ਹੋ ਗਿਆ ਪੁੱਤ ਜਮਾ ਪਏ ਨੂੰ, 2 ਸਾਲ ਹੋ ਗਏ ਇਹਨਾਂ ਨੂੰ ਆਏ ਮਰੀਜ਼ ਬਣਿਆ ਨੂੰ।
ਅੱਛਾ ਜੀ।
ਹਾਂਜੀ, ਪਹਿਲਾਂ ਮਾੜਾ ਮੋਟਾ ਤੁਰੇ ਫਿਰਦੇ ਸੀਗੇ, ਚਾਹ ਚੂਹ ਵਗੈਰਾ, ਹੁਣ ਤਾਂ ਇਹਨਾਂ ਨੂੰ ਡੇਢ ਮਹੀਨਾ ਹੋ ਗਿਆ ਕੋਈ ਚੀਜ਼ ਵੀ ਨਹੀਂ ਖਾਧੀ ਇਹਨਾਂ ਨੇ।
ਖਾ ਨਹੀਂ ਬਿਲਕੁਲ?
ਨਾ ਨਾ, ਬਿਲਕੁਲ ਵੀ ਨਹੀਂ ਖਾ ਸਕਦੇ।
ਦਵਾਈ ਵਗੈਰਾ ਤਾਂ ਲੈ ਦਿੰਦੇ ਹੋਣਗੇ?
ਦਵਾਈ ਟੀਕੇ ਲਵਾਈ ਜਾਂਦੇ ਪੁੱਤ, ਵੀ ਲੋਕ ਸਾਡੀ ਬਹੁਤ ਮਦਦ ਕਰਦੇ ਆ।
ਠੀਕ ਹੈ। ਤੁਹਾਡੀ ਜਿਹੜੀ ਵਸੀਅਤ ਕੀਤੀ ਗਈ ਆ, ਉਹ ਕਿੰਨੀ ਸੀਗੀ? ਕਿਆ ਕਾਹਦੀ, ਘਰ ਦੀ ਸੀ ਜਾਂ ਜ਼ਮੀਨ ਦੀ?
ਜ਼ਮੀਨ ਦੀ ਸੀ ਪੁੱਤ।
ਜ਼ਮੀਨ ਦੀ ਸੀਗੀ। ਠੀਕ ਹੈ।
ਜ਼ਮੀਨ ਦੀ ਕਹਾ ਪੁੱਤ।
ਕਿਉਂਕਿ ਤੁਸੀਂ ਬਾਪੂ ਹੋਰਾਂ ਨੂੰ ਸਾਂਭ ਰਹੇ ਹੋ, ਤੁਸੀਂ ਸੇਵਾ ਕਰਦੇ ਸੀ, ਤੁਹਾਡੀ ਗੱਲ ਸੁਣੀ ਗਈ ਸਰਕਾਰੀ ਦਰਬਾਰੇ, ਹਨਾ? ਤੇ ਪਿੰਡ ਵਾਲਿਆਂ ਦਾ ਵੀ ਸਹਿਯੋਗ ਰਿਹਾ ਨਾਲ?
ਨਾ, ਪੂਰਾ ਸਹਿਯੋਗ, ਪਿੰਡ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ ਪੁੱਤ। ਹਾਂ, ਪੂਰਾ ਸਹਿਯੋਗ ਦਿੱਤਾ, ਫੇਰ ਹੀ ਕੰਮ ਹੋਇਆ ਪੁੱਤ, ਮੈਂ ਤਾਂ ਇਕੱਲੀ ਤਾਂ ਕੀ ਕਰ ਸਕਦੀ।
ਬਿਲਕੁਲ ਬਿਲਕੁਲ ਜੀ।
ਪਿੰਡ ਦੇ ਸਹਿਯੋਗ ਨਾਲ, ਬਾਕੀ ਅਫਸਰਾਂ ਦੇ ਮਿਹਰ ਪੈਣ ਦੀ ਗੱਲ ਹੁੰਦੀ ਹੈ ਨਾ, ਹਨਾ।
ਬਈ ਕਿਵੇਂ ਦੇਖਦੇ ਹੋ ਕਿ ਤੁਹਾਡੇ ਜਿਹੜਾ ਚਾਚਾ ਜੀ ਦਾ ਕੰਮ ਸੀ, ਉਹ ਸਰਕਾਰੀ ਦਰਬਾਰੇ ਹੋਣ ਵਾਲਾ ਕੰਮ ਤਹਿਸੀਲਦਾਰ ਸਾਹਿਬ ਘਰ ਆ ਕੇ ਕਰਕੇ ਗਏ ਨੇ?
ਸਾਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਜੀ। ਜਦੋਂ ਅਸੀਂ ਜਸਪਾਲ ਨੰਬਰਦਾਰ ਜੀ ਨਾਲ ਸੰਪਰਕ ਕੀਤਾ ਵੀ ਇਦਾਂ ਦੀ ਸਥਿਤੀ ਆ ਵੀ 99% ਇਹ ਕਾਇਮ ਨਹੀਂ, 1% ਮਾੜਾ ਮੋਟਾ ਸਿਆਣਦੇ ਆ, ਇਸ਼ਾਰਾ ਕਰਦੇ ਆ ਜਾਂ ਮਾੜਾ ਮੋਟਾ ਬੋਲਚਾਲ ਕਰਦੇ ਆ। ਹੁਣ ਬੇਨਤੀ ਕੀਤੀ, ਮੁੰਡਾ ਥੋੜਾ ਜਿਹਾ ਗਲਤ ਰਿਲੇਸ਼ਨਾਂ 'ਚ ਹੋ ਗਿਆ ਸੀਗਾ, ਇਸ ਕਰਕੇ ਪ੍ਰੋਪਰ ਸਮਝ ਆ ਵੀ ਇਹਦੇ ਮਾਤਾ ਦੇ ਨਾਲ ਕੀਤੀ ਜਾਵੇ ਤਾਂ ਜੋ ਉਹਨੂੰ ਕੋਈ ਪ੍ਰੋਬਲਮ ਨਾ ਆਵੇ। ਕੈਂਸਰ ਫੂਡ ਪੈਪ ਦੇ ਵਿੱਚ ਇਹ ਕੈਂਸਰ ਹੈ ਜੀ। ਪਹਿਲਾਂ ਸਾਡੇ ਪਾਪਾ ਜੀ ਵੀ ਇਸੇ ਜਗ੍ਹਾ ਤੇ ਗਏ ਸੀ ਇਦਾਂ ਹੀ ਕੈਂਸਰ ਦੇ ਨਾਲ ਹੋਣੇ ਆ। ਪਿੰਡ ਵਿੱਚ ਵੀ ਕਾਫੀ ਇਹ ਚੀਜ਼ ਦੀ ਸਮੱਸਿਆ, ਕੈਂਸਰ ਦੀ ਬਹੁਤ ਸਮੱਸਿਆ ਆ ਰਹੀ ਹੈ। ਇਹ ਮੈਂ ਤਾਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਚਾਹੀਦਾ ਇਸ ਤੇ ਕੋਈ ਚੰਗਾ ਉਪਰਾਲਾ ਕਰੇ ਤਾਂ ਜੋ ਹੋਰ ਸਾਡੇ ਮਾਤਾ ਭੈਣਾਂ ਇਸ ਚੀਜ਼ ਤੋਂ ਜੂਝ ਰਹੀਆਂ, ਉਹਨਾਂ ਨੂੰ ਕੋਈ ਸਮਾਂ ਮਿਲ ਜੇ।
ਇਹ ਹੋ ਸਕਦਾ ਕੋਈ ਪੀਣ ਵਾਲੇ ਪਾਣੀ ਦੀ ਦਿੱਕਤ ਹੋਵੇ, ਕਿਉਂਕਿ ਜ਼ਿਆਦਾਤਰ ਤਾਂ ਇਹੀ ਦਿੱਕਤ ਆਉਂਦੀ ਹੈ।
ਹਾਂ, ਹੋ ਸਕਦਾ ਜੀ। ਬਹੁਤ ਪਿੰਡ ਵਿੱਚ ਸਮਾਜ ਸੇਵੀ ਤੌਰ ਤੇ ਜਾਂਦੇ ਆ ਤੇ ਬਹੁਤ ਜਾਣੀ 10-12% ਤੁਹਾਨੂੰ ਲੱਗਦਾ ਹੀ ਹੈ। ਚੌਥੇ ਪੰਜਵੇਂ ਘਰ ਪੁੱਛੀ ਜਾਵੇ ਕੀ ਪੋਜੀਸ਼ਨ ਹੈ, ਕਹਿੰਦੇ ਯਾਰ ਇਦਾਂ ਦਾ ਚੱਕਰ ਹੈ। ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਤਾਂ ਵੀ ਇਹਦਾ ਯਾਰ ਪੂਰਾ ਹੱਲ ਕੀਤਾ ਜਾਵੇ।
ਜੀ।
ਅੱਜ ਸਾਡੀ ਵਾਰੀ, ਕੱਲ੍ਹ ਨੂੰ ਕਿਸੇ ਦੀ ਹੋਰ ਆ ਸਕਦੀ ਹੈ।
ਕੋਈ ਉਮੀਦ ਸੀਗੀ ਕਿ ਇਦਾਂ ਦੇ ਕੰਮ ਘਰ ਵਿੱਚ ਹੋ ਜਾਣਗੇ?
ਨਹੀਂ ਜੀ, ਸਾਨੂੰ ਕੋਈ ਉਮੀਦ ਨਹੀਂ ਸੀ, ਮੈਂ ਤਾਂ 52 ਸਾਲ ਦੀ ਏਜ ਆ, ਮੈਂ ਨਹੀਂ ਦੇਖਿਆ। ਆਪਦੀ ਉਮਰ 'ਚ ਪਹਿਲੀ ਵੇਖਿਆ ਵੀ ਪਹਿਲੀ ਵਾਰ ਕੋਈ ਅਫਸਰ ਸਾਹਿਬਾਨ ਚੱਲ ਕੇ ਘਰੇ ਆਉਂਦਾ, ਕੋਈ ਬੜੀ ਨਿਮਰਤਾ ਦੇ ਨਾਲ।
ਉਹ ਵੀ ਦਫ਼ਤਰ ਟਾਈਮ ਤੋਂ ਬਾਅਦ ਚ।
ਹਾਂ, 7:30 7:45 ਦਾ ਟਾਈਮ ਆ ਸ਼ਾਮ ਦਾ, ਉਹ ਵੀ ਨਿਮਰਤਾ ਨਾਲ।
ਹੂੰ ਜੀ।
ਇੰਨਾ ਮਿਠਾਸ ਮੂੰਹ ਦੇ ਵਿੱਚ ਆਪਾਂ ਨਹੀਂ ਕਦੇ ਅਫਸਰ ਸਾਹਿਬਾਨ ਦੇ ਵੇਖੀ।
ਹੂੰ, ਬਿਲਕੁਲ। ਧੰਨਵਾਦ।